ਆਸਾ। ਰੋਜ਼ਾ ਧਰੈ ਮਨਾਵੈ ਅੱਲਾ, ਸੁਆਦਤ ਜੀ ਸੰਘਾਰੈ। ਆਪਾ ਦੇਖ ਅਵਰ ਨਹੀਂ ਦੇਖੈ, ਕਾਹੇ ਕੋ ਝਖ ਮਾਰੈ। ਕਾਜੀ ਸਾਹਿਬ ਏਕ ਤੂਹੀ, ਮੈਂ ਤੇਰਾ ਸੋਚ ਵਿਚਾਰ ਨ ਦੇਖੈ। ਖਬਰ ਨ ਕਰਹਿ ਦੀਨ ਕੇ ਬਾਰੇ, ਤਾ ਤੇ ਜਨਮ ਅਲੇਖੈ। ਰਹਾਉ। ਸਾਚ ਕਤੇਬ ਬਖਾਨੈ ਅੱਲਾ, ਨਾਰ ਪੁਰਖ ਨਹੀਂ ਕੋਈ। ਪੜੈ ਗੁਨੈ ਨਾਹੀ ਕਛ ਬੌਰੇ, ਜੋ ਦਿਲ ਮੈਂ ਖਬਰ ਨ ਹੋਈ। ਅੱਲਾ ਗੈਬ ਸਗਲ ਘਟ ਭੀਤਰ, ਹਿਰਦੇ ਲੇਹੁ ਵਿਚਾਰੀ। ਤੁਰਕ ਹਿੰਦੂ ਦੋਹੂ ਮੈਂ ਏਕੈ, ਕਹੈ ਕਬੀਰ ਪੁਕਾਰੀ।